ਏਸ਼ੀਆ ਕਬੱਡੀ ਫੈਡਰੇਸ਼ਨ। ਕਬੱਡੀ ਤੁਹਾਨੂੰ ਪਤਾ ਵੀ ਸਾਰੀ ਦੁਨੀਆ ਦੇ ਵਿੱਚ ਇਸ ਸਮੇਂ ਖੇਡੀ ਜਾ ਰਹੀ ਹੈ। ਪੰਜਾਬ ਹਰਿਆਣਾ ਦੀ ਇਹ ਮਕਬੂਲ ਖੇਡ ਹੈ, ਪਰ ਇਸ ਸਮੇਂ ਸਾਰੀ ਦੁਨੀਆ ਦੇ ਵਿੱਚ ਕਬੱਡੀ ਕਬੱਡੀ ਜਿਹੜੀ ਹੋ ਰਹੀ ਹੈ। ਸੋ ਬੜਾ ਇਹ ਸੁਹਾਗਾ ਟਾਈਮ ਹੈ ਜਦੋਂ ਇੱਕ ਬਹੁਤ ਹੀ ਸਤਿਕਾਰਤ ਸ਼ਖਸੀਅਤ ਸ੍ਰੀ ਗੁਲਾਬ ਸਿੰਘ ਜੀ ਸੈਣੀ, ਜਿਨ੍ਹਾਂ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਆਪਣੇ ਕਾਰੋਬਾਰ ਵੀ ਨੇ ਔਰ ਇਸ ਦੇ ਨਾਲ ਨਾਲ ਇਹਨਾਂ ਨੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਜਿਹੜੇ ਲੋਕ ਕਬੱਡੀ ਨੂੰ ਪ੍ਰਫੁੱਲਤ ਕਰਦੇ ਨੇ, ਕਬੱਡੀ ਨੂੰ ਚਲਾਉਂਦੇ।
ਪਹਿਲਾਂ ਸਟਾਰਟਿੰਗ ਕਰਦੇ ਅੱਜ ਦੱਸ ਦਿਓ, ਅੱਜ ਤੁਸੀਂ ਜਿਹੜਾ ਹੈਗਾ ਮੀਡੀਆ ਅੱਗੇ ਆਏ ਹੋ, ਕੀ ਗੱਲ?
ਅੱਛਾ, ਸਭ ਤੋਂ ਪਹਿਲਾਂ ਤਾਂ ਮੈਂ ਮਾਫੀ ਮੰਗਣਾ ਚਾਹਾਂਗਾ ਕਿ ਵੀ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ। ਦੋ ਵਜੇ ਦਾ ਟਾਈਮ ਸੀਗਾ ਅਤੇ ਕਿਉਂਕਿ ਟਰੈਫਿਕ ਬਹੁਤ ਜ਼ਿਆਦਾ ਸੀਗਾ, ਬਾਰਿਸ਼ ਹੋ ਰਹੀ ਸੀਗੀ, ਇਸ ਕਰਕੇ ਥੋੜ੍ਹੀ ਜਿਹੀ ਲੇਟ ਹੋ ਗਈ, ਉਹਦੇ ਲਈ ਸੋਰੀ। ਅਤੇ ਦੂਜੀ ਗੱਲ, ਜਿੱਦਾਂ ਸਤਪਾਲ ਜੀ ਨੇ, ਕਮੈਂਟੇਟਰ ਨੇ, ਇਹ ਦੇਸ਼ ਵਿਦੇਸ਼ਾਂ 'ਚ, ਕੈਨੇਡਾ ਹੋਵੇ ਚਾਹੇ ਕਿਤੇ ਹੋਰ ਹੋਵੇ, ਜਾਂਦੇ ਰਹਿੰਦੇ ਨੇ ਔਰ ਕਬੱਡੀ ਨੂੰ ਬਹੁਤ ਪ੍ਰਮੋਟ ਕਰਦੇ ਨੇ ਜਦੋਂ ਵੀ ਕੋਈ ਵੀ ਖੇਡ ਹੁੰਦਾ। ਔਰ ਮੈਂ ਵੀ ਕੈਨੇਡਾ ਦੀ ਕੈਨੇਡਾ ਦੇ ਵਿੱਚ ਕਬੱਡੀ ਨੂੰ ਬਹੁਤ ਪ੍ਰਮੋਟ ਕੀਤਾ ਔਰ ਪੰਜਾਬ ਤੋਂ, ਹਰਿਆਣੇ ਤੋਂ ਸਾਡੇ ਕਲੱਬ ਦੇ ਵਿੱਚ ਉੱਥੇ ਕੋਈ ਰੁ ਰੁਕਾਵਟ ਨਹੀਂ ਹੈਗੀ। ਰੁਕਾਵਟ ਇਹੀ ਹੈ ਕਿ ਸਾਡੇ ਵਿੱਚ ਪਲੇਅਰ ਉਹੀ ਖੇਡੂਗਾ, ਉਹਦਾ ਮੈਂ ਦੱਸਿਆ ਵੀ ਨਾਡਾ ਕੰਪ ਜਿਹੜਾ ਸਾਡੇ ਟੈਸਟ ਪਾਸ ਕਰੂਗਾ, ਡੋਪ ਟੈਸਟ ਜਿਹੜੇ ਹੈਗੇ ਉਹ ਜਿਹੜੇ ਪਾਸ ਕਰੂਗਾ, ਉਹੀ ਖੇਡ ਦੇ ਵਿੱਚ ਖੇਡੂਗਾ, ਨਹੀਂ ਤਾਂ ਆਪਣੇ ਘਰੇ ਬੈਠੂਗਾ ਉਹ।
ਗਰਾਊਂਡਾਂ ਦੀ ਗੱਲ ਕੀਤੀ ਜਾਏ, ਗਰਾਊਂਡ ਕਿਸ ਤਰ੍ਹਾਂ ਤਿਆਰ ਕੀਤੇ ਗਏ?
ਇੰਟਰਨੈਸ਼ਨਲ ਲੈਵਲ ਦੇ ਗਰਾਊਂਡ ਹੋਣਗੇ। ਹੁਣ ਪਿਛਲੇ ਦਿਨੋਂ ਜਿੱਦਾਂ ਕਿ ਕੈਨੇਡਾ 'ਚ, ਅਮੈਰੀਕਾ 'ਚ, ਕਿਤੇ ਹੋਰ ਵੀ ਹੁੰਦੇ ਆ, ਉਹਦੇ 'ਚ ਇੰਟਰਨੈਸ਼ਨਲ ਪੱਧਰ ਦੇ ਹੈਗੇ। ਔਰ ਪੰਦਰਾਂ ਸਾਲ ਤੋਂ ਮੈਂ ਪ੍ਰਮੋਟ ਕਰ ਰਿਹਾ। ਅਸੀਂ ਪਿੱਛੇ ਵਰਲਡ ਕੱਪ ਵੀ ਕਰਾਏ ਸੀਗੇ ਅਤੇ ਜਿਹੜੀ ਫੈਸਿਲਿਟੀ ਹੈ, ਤੁਸੀਂ ਆਪ ਦੇਖੋਗੇ ਕਿ ਏਸ਼ੀਆ ਕੱਪ ਇੱਕ ਓਲੰਪਿਕ ਲੈਵਲ ਦੀ ਇੱਕ ਟੂਰਨਾਮੈਂਟ ਹੋਊਗਾ ਔਰ ਉਹਦੇ ਵਿੱਚ ਓਲੰਪਿਕ ਲੈਵਲ ਦੇ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉਸ ਲੈਵਲ ਦੇ ਖੇਡ ਖਿਡਾਰੀ ਅਤੇ ਉੱਥੇ ਦਾ ਮੈਨੇਜਮੈਂਟ ਅਤੇ ਉਹਨਾਂ ਦੀ ਟੇਕ ਕੇਅਰ ਜਾਂ ਪੂਰਾ ਪ੍ਰਬੰਧ ਉਸ ਲੈਵਲ ਦਾ ਹੋਵੇ।
ਪ੍ਰਬੰਧ ਕਿਸ ਤਰ੍ਹਾਂ ਖਾਣ ਪੀਣ ਦੀ, ਕਿਉਂਕਿ ਕਮ- ਕਮੀ ਰਹਿੰਦੀ ਕਈ ਜਗ੍ਹਾ ਤੇ, ਉਹ ਉਹ ਉਹਨਾਂ ਨੂੰ ਵਧੀਆ ਖਾਣ ਪੀਣ ਦਾ ਅਰੇਂਜਮੈਂਟ ਵਗੈਰਾ ਹੋਏਗਾ ਸਾਰਾ?
ਉਹ ਪਾਸਟ ਹੋ ਗਿਆ। ਜਿੱਥੇ ਖਾਣ ਪੀਣ ਦੀ ਕਮੀ ਹੁੰਦੀ ਸੀ, ਉਹ ਪਾਸਟ ਹੋ ਗਿਆ। ਪ੍ਰੈਜੈਂਟ ਦੀ ਆਪਾਂ ਗੱਲ ਕਰੀਏ ਔਰ ਏਸ਼ੀਆ ਕੱਪ ਤੋਂ ਦੇਖਣ ਦੇ ਵਿੱਚ ਜਿਹੜੇ ਤੁਹਾਡੇ ਸਵਾਲ ਹੈ, ਉਹ ਸਾਰਾ ਦਾ ਜਵਾਬ ਉੱਥੇ ਮਿਲ ਜਾਊਗਾ, ਕਿਉਂਕਿ ਖੇਡ ਜਿਹੜੇ ਖਿਡਾਰੀ ਨੇ ਉਹਨਾਂ ਨੂੰ ਵਧੀਆ ਜਗ੍ਹਾ ਰੋਕਿਆ ਜਾਊਗਾ ਉਹਨਾਂ ਦਾ ਬੈਸਟ ਫੂਡ ਜਿਹੜਾ ਉਹ ਖਾ ਸਕਦੇ, ਉਹਨਾਂ ਨੂੰ ਬੈਸਟ ਫੂਡ ਅਸੀਂ ਪ੍ਰੋਵਾਈਡ ਕਰਾਂਗੇ ਜਿੰਨੇ ਦਿਨ ਵੀ ਸਾਡੇ ਨਾਲ ਉੱਥੇ ਰਵਾਂਗੇ। ਸਾਡੀ ਸਿਕਿਉ ਉਹਨਾਂ ਦੀ ਸਿਕਿਉਰਿਟੀ ਦਾ ਜ਼ਿੰਮੇਵਾਰੀ ਸਾਡੇ ਕੋਲ ਹੋਊਗੀ ਅਤੇ ਇਹ ਸਾਰੀ ਚੀਜ਼ਾਂ ਇੱਕ ਵੱਡੇ ਪੱਧਰ 'ਤੇ ਹੋਊ।
ਸੈਣੀ ਸਾਹਿਬ, ਜਦੋਂ ਕਬੱਡੀ ਦੇ ਵਿੱਚ ਆਪਾਂ ਦੇਖਦੇ ਜਦੋਂ ਖੇਡੇ ਪੰਜ ਆਬ, ਪਾਕਿਸਤਾਨ ਤੇ ਇੰਡੀਆ ਦਾ ਜਦੋਂ ਮੈਚ ਹੁੰਦਾ ਉਦੋਂ ਰੌਚਕਤਾ ਵੱਧਦੀ ਹੈ, ਇਕੱਠ ਵੱਧਦਾ, ਪਰ ਪਿਛਲੇ ਟਾਈਮ ਤੋਂ ਭਾਰਤ ਤੇ ਪਾਕਿਸਤਾਨ ਦੇ ਸੰਬੰਧ ਚੰਗੇ ਨਾ ਹੋਣ ਕਾਰਨ ਦੋਨੋਂ ਦੇਸ਼ਾਂ ਦੀਆਂ ਟੀਮਾਂ ਦਾ ਆਉਣ ਜਾਣ ਰੁਕਿਆ ਹੈ। ਇਸ ਨੂੰ ਲੈ ਕੇ ਤੁਹਾਡਾ ਕੋਈ ਉਪਰਾਲਾ ਹੋਵੇਗਾ?
ਬਿਲਕੁਲ ਹੰਡਰਡ ਪਰਸੈਂਟ ਉਪਰਾਲਾ ਹੋਊਗਾ। ਜੇ ਗੌਰਮੈਂਟ ਆ ਇੰਡੀਆ ਦੀ ਟੀਮ ਪਾਕਿਸਤਾਨ ਨਹੀਂ ਜਾ ਸਕਦੀ, ਜੇ ਪਾਕਿਸਤਾਨ ਦੀ ਟੀਮ ਇੰਡੀਆ ਨਹੀਂ ਆ ਸਕਦੀ, ਅਸੀਂ ਇੱਕ ਵਿੱਚ ਵਿਚਾਲੇ ਦੁਬਈ, ਮਲੇਸ਼ੀਆ, ਕਿਤੇ ਨਾ ਕਿਤੇ ਕੋਈ ਵੀ ਕੰਟਰੀ ਚੂਜ਼ ਕਰਾਂਗੇ ਜਿੱਥੇ ਏਸ਼ੀਆ ਕੱਪ ਉੱਥੇ ਕਰਾਵਾਂਗੇ। ਇਸ ਇਸ ਦੋਨੋਂ ਗੌਰਮੈਂਟ ਦੇ ਸੰਬੰਧਾਂ ਕਾਰਨ ਅਸੀਂ ਗੇਮ ਨੂੰ ਪ੍ਰਭਾਵਿਤ ਨਹੀਂ ਹੋਣ ਦੇਵਾਂਗੇ। ਕਬੱਡੀ ਏਸ਼ੀਆ ਕੱਪ ਹੋਊਗਾ ਅਤੇ ਦੋਨੋਂ ਦੇਸ਼ਾਂ ਦੀ ਟੀਮ ਫਿਰ ਖੇਡਣਗੇ ਅਤੇ ਫਿਰ ਕਰੇ ਇੱਦਾਂ ਹੀ ਇੱਕ ਮਾਹੌਲ ਬਣੂਗਾ ਖੇਡ ਦਾ ਔਰ ਕਬੱਡੀ ਨੂੰ ਬੂਸਟ ਮਿਲੂਗਾ, ਕਿਉਂਕਿ ਸਾਰੀ ਦੁਨੀਆ ਇੰਡੀਆ ਪਾਕਿਸਤਾਨ ਦਾ ਮੈਚ ਦੇਖਣਾ ਚਾਹੁੰਦੀ ਹੈ, ਭਾਵੇਂ ਕ੍ਰਿਕਟ ਦਾ ਹੋਵੇ, ਹੋਕੀ ਦਾ ਹੋਵੇ, ਕਬੱਡੀ ਦਾ ਹੋਵੇ। ਅਤੇ ਜੇ ਕ੍ਰਿਕਟ ਦਾ ਬਾਹਰ ਹੋ ਸਕਦਾ, ਕਬੱਡੀ ਦਾ ਹੋ ਵੀ ਉਸ ਹੋ ਸਕਦਾ। ਸਾਡੇ ਭਲਵਾਨ ਜੇ ਏਸ਼ੀਆ ਦੇ ਵਿੱਚ ਜਾਂ ਓਲੰਪਿਕ ਦੇ ਵਿੱਚ ਲੜ ਸਕਦੇ ਨੇ, ਘੁਲ ਸਕਦੇ ਨੇ, ਕੰਪੀਟੀਸ਼ਨ ਕਰ ਸਕਦੇ ਨੇ, ਅਤੇ ਕਬੱਡੀ ਵੀ ਕੰਪੀਟੀਸ਼ਨ ਕਰ ਸਕਦੀ ਹੈ ਔਰ ਉਹ ਕਰੂਗੀ।
ਸੈਣੀ ਸਾਹਿਬ, ਸਵਾਲ ਇੱਕ ਹੈ ਕਿ ਪੰਜਾਬ ਹਰਿਆਣਾ ਦੇ ਵਿੱਚ ਨੌਜਵਾਨ ਸਭ ਤੋਂ ਜ਼ਿਆਦਾ ਕਬੱਡੀ ਦੇ ਵਿੱਚ ਆਉਂਦੇ ਨੇ, ਪਰ ਕਿਤੇ ਨਾ ਕਿਤੇ ਪੰਜਾਬ ਦੇ ਨੌਜਵਾਨਾਂ ਨੂੰ ਕਿ ਇਗਨੋਰ ਕੀਤਾ ਜਾਂਦਾ ਹੈ, ਕਿ ਇਸ ਨੂੰ ਕ- ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਇਗਨੋਰ ਨਹੀਂ ਕੀਤਾ ਜਾਂਦਾ। ਮੈਂ ਹਰਿਆਣਾ ਤੋਂ ਬਿਲੋਂਗ ਕਰਦਾ। ਦੋ ਹਜ਼ਾਰ ਬਾਈ ਤੋਂ ਪਹਿਲਾਂ ਜੇ ਗੱਲ ਕਰੀਏ, ਅਠਾਈ ਕੈਨੇਡਾ ਵਰਲਡ ਕੱਪ ਹੋਏ ਜਾਂ ਨਿਊਜ਼ੀਲੈਂਡ ਦੇ ਵਿੱਚ ਹੋਏ ਜਾਂ ਇੰਗਲੈਂਡ ਦੇ ਵਿੱਚ ਹੋਏ, ਉਹਦੇ ਵਿੱਚ ਬਹੁਤ ਘੱਟ ਗਿਣਤੀ ਦੇ ਵਿੱਚ ਹਰਿਆਣੇ ਦੇ ਪਲੇਅਰ ਖੇਡੇ ਨੇ। ਔਰ ਉਹਨਾਂ ਦੀ ਇੱਕ ਸ਼ਿਕਾਇਤ ਸੀਗੀ ਵੀ ਸਾਨੂੰ ਬਾਹਰ ਖਿਡਾਇਆ ਨਹੀਂ ਜਾਂਦਾ, ਸਿਰਫ ਪੰਜਾਬ ਦੇ ਬੱਚੇ ਹੀ ਜਾਂ ਪਲੇਅਰ ਹੀ ਬਾਹਰ ਜਾ ਕੇ ਖੇਡਦੇ ਨੇ। ਦੋ ਹਜ਼ਾਰ ਬਾਈ ਦੇ ਵਿੱਚ ਫਿਰ ਮੈਂ ਗੱਲ ਕੀਤੀ ਅਤੇ ਅੱਜ ਹਰਿਆਣੇ ਦੇ ਵੀਹ ਦੇ ਲਗਭਗ ਬੱਚੇ ਬਾਹਰ ਖੇਡਦੇ ਨੇ, ਭਾਵੇਂ ਉਹ ਕੈਨੇਡਾ ਦੇ ਖੇਡਦੇ ਨੇ, ਭਾਵੇਂ New Zealand, Australia, England, Italy, ਕਿਤੇ ਵੀ ਹੈਗਾ ਉਹਦੇ ਵਿੱਚ ਖੇਡ ਰਹੇ ਨੇ। ਅਤੇ ਆਪਣੇ ਆਪ ਨੂੰ ਇਹ ਲੱਗਦਾ ਕਿ ਬਈ ਸਾਡੇ ਬੱਚੇ ਥੋੜ੍ਹੇ ਖੇਡਦੇ ਨੇ। ਸਭ ਤੋਂ ਜ਼ਿਆਦਾ ਪੰਜਾਬ ਦੇ ਪਲੇਅਰ ਬਾਹਰ ਖੇਡ ਰਹੇ ਨੇ ਔਰ ਇਸ ਗਿਣਤੀ ਨੂੰ ਬਹੁਤ ਜ਼ਿਆਦਾ ਵਧਾਇਆ ਜਾਊਗਾ। ਇਹ ਵਧੂਗੀ ਤਾਂ ਹੀ ਜਦੋਂ ਸਾ ਅਸੀਂ ਉਹਨਾਂ ਨੂੰ ਸਟੇਜ ਦੇਵਾਂਗੇ, ਅਸੀਂ ਉਹਨਾਂ ਦਾ ਕੰਪੀਟੀਸ਼ਨ ਦੇਵਾਂਗੇ। ਔਰ ਮੈਂ ਤੁਹਾਨੂੰ ਦੱਸਿਆ ਕਿ ਘੱਟ ਤੋਂ ਘੱਟ ਇੱਕ ਸਾਲ ਦੇ ਵਿੱਚ ਚਾਰ ਕੰਪੀਟੀਸ਼ਨ ਹੋਣਗੇ।
ਸੈਣੀ ਸਾਹਿਬ, ਪੰਜਾਬ ਸਰਕਾਰ ਦੇ ਨਾਲ ਵੀ ਫਿਰ ਕੋਈ ਤਾਲਮੇਲ ਤੁਸੀਂ ਬਣਾਓਗੇ?
ਜੀ, ਮੁੱਖ ਮੰਤਰੀ ਨੂੰ ਮੈਂ, ਭਗਵੰਤ ਮਾਨ ਜੀ ਨੂੰ ਮਿਲੂੰਗਾ। ਮੈਂ ਹਾਲੇ ਆਇਆ ਹੀ ਹਾਂ, ਬਣਿਆ ਹੀ ਹਾਂ। ਜਿੱਦਣ ਟਾਈਮ ਹੋਊਗਾ ਉਹਨਾਂ ਕੋਲੇ, ਅਸੀਂ ਟਾਈਮ ਲੈ ਕੇ ਕਬੱਡੀ ਦੇ ਬਾਰੇ ਉਹਨਾਂ ਨਾਲ ਗੱਲ ਕਰਾਂਗੇ। ਔਰ ਜਿਹੜਾ ਸਾਡੇ ਪਲੇਅਰ ਹੈਗੇ, ਮੇਰੇ ਦੋ ਹੀ, ਮੈਂ ਤੁਹਾਨੂੰ ਦੱਸ ਦਿੰਦਾ, ਦੋ ਹੀ ਏਜੰਡਾ ਹੋਊਗੇ। ਇੱਕ ਤਾਂ ਉਹਨਾਂ ਨੂੰ ਇਕੁਅਲਟੀ ਦੂਜੇ ਖੇਡਾਂ ਦੇ ਬਰਾਬਰ ਉਹਨਾਂ ਨੂੰ ਨੌਕਰੀਆਂ ਦੇ ਵਿੱਚ ਜਗ੍ਹਾ ਦਿੱਤੀ ਜਾਵੇ। ਤੀਜਾ, ਜਿਹੜੇ ਉਹਨਾਂ ਦੇ ਅਵਾਰਡ ਪੈਂਡਿੰਗ ਨੇ, ਉਹਨਾਂ ਨੂੰ ਅਵਾਰਡ ਦਿੱਤੀ ਜਾਵੇ। ਔਰ ਇੱਕ ਕਬੱਡੀ ਪਲੇਅਰਾਂ ਲਈ ਜਿੱਦਾਂ ਨਰਸਰੀ ਹਰਿਆਣਾ ਦੇ ਵਿੱਚ ਹੈ, ਮੈਨੂੰ ਪੰਜਾਬ ਦੇ ਬਾਰੇ ਪਤਾ ਨਹੀਂ ਹੈਗਾ ਕਿ ਵੀ ਉੱਥੇ ਨਰਸਰੀਆਂ ਹੈਗੀਆਂ ਨਹੀਂ ਹੈਗੀ, ਉਸ ਲੈਵਲ 'ਤੇ ਵੀ ਉਹਨਾਂ ਨੂੰ ਸਪੋਰਟ ਕੀਤਾ ਜਾਵੇ ਔਰ ਸਾਨੂੰ ਵਧੀਆ ਕੋਚ।
ਸੈਣੀ ਸਾਹਿਬ, ਸਰਕਾਰਾਂ ਤੋਂ ਤੁਹਾਨੂੰ ਕਿਸ ਤਰ੍ਹਾਂ ਦੇ ਸਹਿਯੋਗ ਦੀ ਮਤਲਬ ਆਸ ਹੈ? ਪਿੱਛੇ ਜਿਵੇਂ ਤੁਸੀਂ ਹੁਣ ਤੱਕ ਪ੍ਰਮੋਟਰ ਹੋ, ਤੁਹਾਨੂੰ ਲੱਗਦਾ ਹੈ ਪਿੱਛੇ ਉਹ ਕੰਮ ਨਹੀਂ ਹੋਏ, ਸਰਕਾਰਾਂ ਨੇ ਓਨਾ ਮਤਲਬ ਹੰਭਲਾ ਨਹੀਂ ਮਾਰਿਆ ਜਿਹੜਾ ਮਾਰਨਾ ਚਾਹੀਦਾ ਸੀਗਾ ਕਬੱਡੀ ਨੂੰ ਪ੍ਰਮੋਟ ਕਰਨ ਲਈ?
ਦੇਖੋ, ਹੰਡਰਡ ਪਰਸੈਂਟ ਬਿਲਕੁਲ ਸਹੀ ਹੈ। ਸਰਕਾਰਾਂ ਨੂੰ ਜਿਹੜਾ ਕੰਮ ਕਰਨਾ ਚਾਹੀਦਾ ਸੀ ਉਹ ਨਹੀਂ ਕੀਤਾ। ਖਾਸ ਕਰ ਮੈਂ ਕਬੱਡੀ ਦੀ ਗੱਲ ਕਰਦਾ, ਮੈਂ ਦੂਜੇ ਖੇਡਾਂ ਦੀ ਨਹੀਂ ਗੱਲ ਕਰ ਰਿਹਾ, ਨਾ ਕੰਪੀਟੀਸ਼ਨ ਕਰ ਰਿਹਾ, ਮੈਂ ਤਾਂ ਸਿਰਫ ਆਪਣੀ ਕਬੱਡੀ ਦੀ ਗੱਲ ਕਰ ਰਿਹਾ। ਖਾਸ ਕਰ ਸਰਕਲ ਕਬੱਡੀ ਜਿਹੜੀ ਹੈਗੀ, ਉਹਨੂੰ ਉਹ ਸਪੋਰਟ ਹਰਿਆਣਾ ਸਰਕਾਰ, ਪੰਜਾਬ ਸਰਕਾਰ ਜਾਂ ਇੰਡੀਆ ਦੀ ਸਰਕਾਰ ਵੱਲੋਂ ਮੈਂ ਕਹੂੰਗਾ ਕਿ ਨਹੀਂ ਮਿਲਿਆ ਕਿ ਜਿਹੜਾ ਮਿਲਣਾ ਚਾਹੀਦਾ ਸੀ। ਉਹਨਾਂ ਨੂੰ ਹੱਕ ਨਹੀਂ ਮਿਲਿਆ। ਉਹਨਾਂ ਨੂੰ ਹੱਕ ਦਿਵਾਉਣ ਲਈ, ਉਹਨਾਂ ਨੂੰ ਪ੍ਰਮੋਟ ਕਰਨ ਲਈ, ਉਹਨਾਂ ਦਾ ਕੰਪੀਟੀਸ਼ਨ ਜਿਹੜੇ ਕ ਕਬੱਡੀ ਨੂੰ ਮਰਦਾਂ ਦਾ ਕ ਖੇਡ ਵੀ ਕਹਿੰਦੇ ਆ, ਉਹ ਉਹ ਤੋਂ ਅਸੀਂ ਕਿਤੇ ਨਾ ਕਿਤੇ ਗਾਇਬ ਹੈ ਅਤੇ ਉਸ ਚੀਜ਼ ਨੂੰ, ਉਸ ਖਾਲੀਪਣ ਨੂੰ ਭਰਨ ਲਈ ਅਸੀਂ ਸਰਕਲ ਕਬੱਡੀ ਨੂੰ ਫਿਰ ਪ੍ਰਮੋਟ ਕਰਾਂਗੇ। ਫਿਰ ਇੱਕ ਵਾਰੀ ਤੁਹਾਡੇ ਵਿੱਚ ਸਾਡੇ ਪਲੇਅਰਾਂ ਦੇ, ਚਾਹੇ ਪੰਜਾਬ ਤੋਂ ਹੋਵੇ ਜਾਂ ਕਿਸੇ ਵੀ ਸਟੇਟ ਤੋਂ ਹੋਵੇ ਜਾਂ ਹਰਿਆਣੇ ਤੋਂ ਹੋਵੇ, ਇੱਕ ਵਾਰੀ ਫਿਰ ਪਲੇਅਰਾਂ ਨੂੰ ਇੱਕ ਨਈ ਊਰਜਾ ਦੇ ਨਾਲ ਇਸ ਖੇਡ ਦੇ ਵਿੱਚ ਉਤਾਰਾਂਗੇ।
Thank you sir.
ਇਹਨਾਂ ਦਾ ਸਟੇਜ, ਇਹਨਾਂ ਦੀ ਇਕੁਅਲਟੀ ਦੂਜੇ ਖੇਡ ਦੇ ਬਰਾਬਰ ਹੋਊਗੀ ਔਰ ਉਸੇ ਇਕੁਅਲਟੀ ਦੇ ਆਧਾਰ 'ਤੇ ਇਸ ਸਰਕਲ ਕਬੱਡੀ ਨੂੰ ਆਪਾਂ ਦੁਨੀਆ ਦੀ ਪੱਧਰ 'ਤੇ ਲੈ ਕੇ ਜਾਣਾ ਚਾਹੁੰਦੇ ਹਾਂ। ਔਰ ਇੱਕ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਰਕਲ ਕਬੱਡੀ ਨੂੰ ਸਾਊਥ ਏਸ਼ੀਆ ਗੇਮਾਂ ਦੇ ਵਿੱਚ ਪਹਿਲੀ ਵਾਰ ਸੰਮਿਲਿਤ ਕਰ ਲਿੱਤਾ ਗਿਆ। ਇਹ ਵੀ ਇੱਕ ਬਹੁਤ ਵੱਡੀ ਸਰਕਲ ਕਬੱਡੀ ਦੀ ਜਿੱਤ ਹੈ। ਇਹ ਕਹਿ ਲਓ ਕਿ ਵੀ ਜ ਅੱਜ ਤੱਕ ਜਿਹੜੀ ਸਰਕਲ ਕਬੱਡੀ ਹੈ ਉਹ ਸਾਊਥ ਗੇਮ ਦੇ ਵਿੱਚ ਨਹੀਂ ਹੋਈ ਸੀ, ਐਤਕੀ ਉਹਨੂੰ ਉਹਦੇ ਵਿੱਚ ਸੰਮਿਲਿਤ ਕਰ ਲਿਆ। ਔਰ ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ ਕਿ ਏਸ਼ੀਆ ਕੱਪ, ਸਰਕਲ ਕਬੱਡੀ ਦਾ ਏਸ਼ੀਆ ਕੱਪ ਵੀ ਅਸੀਂ ਕਰਾਉਣ ਜਾ ਰਹੇ ਹਾਂ। ਫਿਰ ਇੱਕ ਵਾਰੀ ਤੁਹਾਡੇ ਮੂੰਹ ਰੂ ਰੂਬਰੂ ਹੋਵਾਂਗੇ ਔਰ ਦੱਸਾਂਗੇ ਵੀ ਕਿੱਥੇ ਅਤੇ ਕਿਸ ਟਾਈਮ 'ਤੇ ਕਿਹੜੀ ਡੇਟ ਨੂੰ ਅਸੀਂ ਕਰਾ ਸਕਦੇ ਹਾਂ ਔਰ ਇਹਨੂੰ ਉਸੇ ਪੱਧਰ 'ਤੇ ਕਰਾਵਾਂਗੇ ਜਿਸ ਪੱਧਰ 'ਤੇ ਸਾਡੇ ਦੂਜੇ ਗੇਮ ਜਿਹੜੇ ਅਸੀਂ ਅਸੀਂ ਅੱਜ ਕਹਿੰਦੇ ਵੀ ਇਹ ਗੇਮ ਦੇ ਵਿੱਚ ਜ਼ਿਆਦਾ ਪੈਸਾ ਹੈ ਜਾਂ ਇਹ ਗੇਮ ਦੇ ਵਿੱਚ ਬਹੁਤ ਪਾਪੂਲਰਿਟੀ ਹੈ, ਅਸੀਂ ਸਰਕਲ ਕਬੱਡੀ ਨੂੰ ਵੀ ਉਸੇ ਥਾਂ 'ਤੇ ਲੈ ਕੇ ਜਾਵਾਂਗੇ। ਇਹ ਸਾਡਾ ਯਤਨ ਹੈ ਔਰ ਪਹਿਲਾ ਯਤਨ ਏਸ਼ੀਆ ਕੱਪ ਕਰਾ ਕੇ ਅਸੀਂ ਛੇਤੀ ਹੀ ਤੁਹਾਡੇ ਤੁਹਾਨੂੰ ਦੱਸਾਂਗੇ ਵੀ ਕਿੱਥੇ ਹੋਣ ਜਾ ਰਿਹਾ। ਔਰ ਏਸ਼ੀਆ ਕਬੱਡੀ ਦੇ ਨਾਲ ਨਾਲ ਅਸੀਂ ਨੈਸ਼ਨਲ ਲੈਵਲ 'ਤੇ ਵੀ ਆਉਣ ਵਾਲੇ ਦਿਨਾਂ 'ਚ, ਹੋ ਸਕਦਾ ਮਹੀਨੇ ਦੋ ਮਹੀਨੇ ਦੇ ਵਿੱਚ ਹੀ ਅਸੀਂ ਹਰਿਆਣੇ ਜਾਂ ਪੰਜਾਬ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਵੀ ਇੱਕ ਨੈਸ਼ਨਲ ਪੱਧਰ 'ਤੇ ਵੀ ਇੱਕ ਕੋਸ਼ਿਸ਼ ਕਰਾਂਗੇ ਵੀ ਇੱਥੇ ਵੀ ਟੂਰਨਾਮੈਂਟ ਹੋਣ ਔਰ ਜਿਹੜੇ ਬੱਚੇ ਵਧੀਆ ਖੇਡਣਗੇ, ਜਿਹੜੇ ਪਲੇਅਰ ਵਧੀਆ ਖੇਡਣਗੇ, ਉਹੀ ਅੱਗੇ ਖੇਡਣਗੇ। ਔਰ ਜਿਹੜੀ ਡੋਪ ਸਿਸਟਮ ਹੈ ਉਹ ਸਾਡੀ ਕੰਪਨੀ ਉਹ ਨਾਡਾ, ਉਹ ਆ ਕੇ ਟੈਸਟ ਕਰੂਗੀ। ਜਿਹੜਾ ਪਲੇਅਰ ਸਹੀ ਹੈਗਾ ਉਹੀ ਖੇਡ ਪਾਊਗਾ। ਇਹ ਨਹੀਂ ਕਿ ਜਿਹੜੇ ਨਸ਼ੇ ਕਰਕੇ ਜਾਂ ਕਿਸੇ ਹੋਰ ਪਦਾਰਥ ਲੈ ਕੇ ਖੇਡਾਂ 'ਚ ਆਪਣੇ ਆਪ ਨੂੰ ਚੋਟੀ 'ਤੇ ਪਹੁੰਚਾਉਣਾ ਚਾਹੁੰਦੇ ਆ, ਉਹਨਾਂ ਦੇ ਲਈ ਬ੍ਰੇਕ ਲੱਗੂਗਾ। ਔਰ ਕਬੱਡੀ ਨੂੰ ਦੂਜੀ ਜਿਹੜੇ ਹੈਗੇ ਕਿ ਵੀ ਕਿ ਉਹਦੇ ਥਰੂ ਜਾਣਾ, ਉਹਦੇ ਥਰੂ ਜਾਣਾ ਜਾਂ ਕਿਸੇ ਦੇ ਰਾਹੀਂ ਜਾਣਾ, ਉਹ ਚੀਜ਼ ਨੂੰ ਵੀ ਇੱਕ ਬ੍ਰੇਕ ਲੱਗੂਗਾ। ਔਰ ਪਲੇਅਰ ਸਿੱਧਾ ਹੀ ਜਿਹੜਾ ਵਧੀਆ ਖੇਡਾਂ ਖੇਡਦਾ ਉਹੀ ਖੇਡੂਗਾ ਔਰ ਉਹੀ ਖੇ ਭਾਵੇਂ ਉਹ ਨੈਸ਼ਨਲ ਲੈਵਲ ਦੀ ਗੱਲ ਹੋਵੇ, ਭਾਵੇਂ ਇੰਟਰਨੈਸ਼ਨਲ ਲੈਵਲ ਦੀ ਗੱਲ ਹੋਵੇ। ਅਤੇ ਮੈਂ ਇਹੀ ਕਹੂੰਗਾ ਕਿ ਆਪਣਾ ਮੇਨ ਮਕਸਦ ਕਬੱਡੀ ਨੂੰ ਪ੍ਰਮੋਟ ਕਰਨਾ ਹੈ, ਬੱਚਿਆਂ ਨੂੰ, ਪਲੇਅਰਾਂ ਨੂੰ ਇੱਕ ਬਹੁਤ ਵਧੀਆ ਇੰਟਰਨੈਸ਼ਨਲ ਲੈਵਲ ਦਾ ਇੱਕ ਸਟੇਜ ਦੇਣਾ ਇੱਕ, ਤਾਂ ਕਿ ਉਹ ਫੀਲ ਕਰਨ ਕਿ ਕਬੱਡੀ ਵੀ ਦੂਜੇ ਖੇਡਾਂ ਤੋਂ ਘੱਟ ਨਹੀਂ ਹੈਗੀ ਔਰ ਕ ਕਬੱਡੀ ਸਾਡੇ ਦੇਸ਼ ਦੀ ਆਪਣਾ ਖੇਡ ਹੈ। ਅਸੀਂ ਦੂਜੇ ਖੇਡਾਂ ਨੂੰ ਅਪਣਾਈ ਜਾਂਦੇ ਹਾਂ, ਭਾਵੇਂ ਯੂਰੋਪੀਅਨ ਹੋਵੇ, ਅਮਰੀਕਨ ਗੇਮ ਹੈਗੇ, ਅਸੀਂ ਉਹਨੂੰ ਅਪਣਾਉਂਦੇ ਹਾਂ, ਪਰ ਅਸੀਂ ਆਪਣੀ ਖੇਡ ਨੇ, ਭਾਵੇਂ ਹੋਕੀ ਹੋਵੇ, ਕਬੱਡੀ, ਕੁਸ਼ਤੀ, ਇਹ ਖੇਡਾਂ ਨੂੰ ਵੀ ਸਾਨੂੰ ਅਪਣਾਉਣ ਦੀ ਜ਼ੋਰ ਜ਼ਰੂਰਤ ਹੈ। ਔਰ ਆਉਣ ਵਾਲੇ ਟਾਈਮ 'ਚ ਅੱਜ ਤੋਂ ਹੀ, ਜਦੋਂ ਦਾ ਮੈਨੂੰ ਇਹ ਭਾਰ ਦਿੱਤਾ, ਮੈਂ ਉਦੋਂ ਤੋਂ ਹੀ ਕਬੱਡੀ ਨੂੰ ਪ੍ਰਮੋਟ ਕਰ ਰਿਹਾ। ਔਰ ਜਿੱਦਾਂ ਹੀ ਸਾਡੀ ਫੈਡਰੇਸ਼ਨ ਦੀ ਮੀਟਿੰਗ ਹੋ ਜਾਂਦੀ ਹੈ, ਤੁਹਾਨੂੰ ਏਸ਼ੀਆ ਕੱਪ ਦਾ ਵੀ ਅਨਾਉਂਸਮੈਂਟ ਕਰਾਂਗੇ। ਅਤੇ ਬਸ ਇਹੀ ਕਹੂੰਗਾ ਕਿ ਬਈ
ਸੈਣੀ ਸਾਹਿਬ, ਏਸ਼ੀਆ ਦੀ ਕਿਹੜੀ ਕਿਹੜੀ ਟੀਮਾਂ ਆ ਰਹੀਆਂ ਇਹਦੇ ਵਿੱਚ ਤੁਸੀਂ ਪਾਰਟੀਸਪੇਟ ਕਰਾਓਗੇ?
ਏਸ਼ੀਆ ਦੀ ਘੱਟ ਤੋਂ ਘੱਟ ਅਸੀਂ ਅੱਠ ਤੋਂ ਦਸ ਟੀਮਾਂ ਚੋਣ ਕਰਾਂਗੇ। ਉਹ ਲਿਸਟ ਸਾਡੀ ਜਿਹੜੀ ਫੈਡਰੇਸ਼ਨ ਦੀ ਹੋਊਗੀ, ਕਿਉਂਕਿ ਮੈਨੂੰ ਹਾਲੇ ਬਹੁਤ ਥੋੜ੍ਹਾ ਟਾਈਮ ਹੋਇਆ ਅਪੁਆਇੰਟ ਹੋਏ ਨੂੰ। ਜਦੋਂ ਵੀ ਉਹ ਸਾਰੀ ਟੀਮਾਂ ਦੇ ਵੇਰਵਾ ਸਾਡੇ ਕੋਲ ਆ ਜਾਊਗਾ, ਉੱਦਾਂ ਤਾਂ ਦਸ ਤੋਂ ਵੀ ਜ਼ਿਆਦਾ ਹੈਗੇ ਉਹਦੇ ਵਿੱਚ, ਇੰਡੀਆ, ਪਾਕਿਸਤਾਨ, ਈਰਾਨ, ਅਫਗਾਨਿਸਤਾਨ, ਬਹੁਤ ਕਬ ਟੀਮਾਂ ਹੈਗੀ ਜਿਹੜੀ ਖੇਡਦੀ ਹੈ। ਲੈਕ ਆਫ ਵਿਜ਼ਨ ਔਰ ਲੈਕ ਆਫ ਸਟੇਜ ਜਾਂ ਕੰਪੀਟੀਸ਼ਨ ਦੇ ਕਰਕੇ ਉਹ ਖੇਡ ਅੱਗੇ ਨਹੀਂ ਵੱਧ ਸਕੇ। ਅਸੀਂ ਘੱਟ ਤੋਂ ਘੱਟ ਸਾਲ ਦੇ ਵਿੱਚ ਚਾਰ ਟੂਰਨਾਮੈਂਟ ਕਰਾਵਾਂਗੇ, ਭਾਵੇਂ ਉਹ ਮੇਲ ਦੇ ਹੋਏ, ਦੋ ਮੇਲ ਦੇ, ਦੋ ਫੀਮੇਲ ਦੇ, ਦੋ ਸੀਨੀਅਰ ਦੇ, ਦੋ ਦੋ ਜੂਨੀਅਰ ਦੇ, ਉਹ ਵੱਖਰੀ ਵੱਖਰੀ ਜਗ੍ਹਾ 'ਤੇ ਖੇਡ ਹੋਣਗੇ।
ਸੈਣੀ ਸਾਹਿਬ, ਗੇ- ਗੇਮ ਤਾਂ ਤੁਸੀਂ ਕਰਾ ਰਹੇ ਹੋ, ਪਰ ਕੋਚਾਂ ਦੀ ਕਿਤੇ ਨਾ ਕਿਤੇ ਕਮੀਆਂ ਨਜ਼ਰ ਆਉਂਦੀਆਂ ਨੇ। ਕੋਚਾਂ ਨੂੰ ਵੀ ਉਹ ਕਰਿਆ ਜਾਏਗਾ, ਕੋਚਾਂ ਦਾ ਵੀ?
ਬਿਲਕੁਲ ਹੰਡਰਡ ਪਰਸੈਂਟ ਕੀਤਾ ਜਾਊਗਾ। ਕੋਚਾਂ ਦੀ ਪਹਿਲਾਂ ਟ੍ਰੇਨਿੰਗ ਜਿਹੜੀ ਹੈਗੀ, ਉਹ ਕੋਚਾਂ ਦੀ ਟ੍ਰੇਨਿੰਗ ਹੋਊਗੀ। ਕੋਚ ਸਾਹਿਬਾਨ ਸਾਡੇ ਜਿਹੜੇ ਹੈਗੇ, ਉਹਨਾਂ ਨੂੰ ਇੰਟਰਨੈਸ਼ਨਲ ਲੈਵਲ ਦੀ ਪਹਿਲਾਂ ਟ੍ਰੇਨਿੰਗ ਦਿੱਤੀ ਜਾਊਗੀ। ਫਿਰ ਇੱਕ ਜਿੱਦਾਂ ਹਰਿਆਣਾ ਦੀ ਵੀ ਮੈਂ ਗੱਲ ਕਰਾਂ, ਮੁੱਖ ਮੰਤਰੀ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ। ਖੇਲੋ ਇੰਡੀਆ ਦੇ ਤਹਿਤ ਪੰਜਾਬ 'ਚ ਵੀ ਬਹੁਤ ਕੰਮ ਹੋ ਰਿਹਾ। ਅਸੀਂ ਜਿਹੜੀ ਛੋਟੀ ਛੋਟੀ ਨਰਸਰੀ ਹੈ, ਉਹਨਾਂ ਦੇ ਵਿੱਚ ਮੈਂ ਦੇਖਦਾ ਕਿਤੇ ਨਾ ਕਿਤੇ ਸਾਡੇ ਕਬੱਡੀ ਦੇ ਪਲੇਅਰ ਨੇ, ਉਹ ਕਿਤੇ ਨਾ ਕਿਤੇ ਘੱਟ ਨੇ, ਕ੍ਰਿਕਟ ਦੇ ਜ਼ਿਆਦਾ ਨੇ, ਹੋਰ ਕੋਈ ਗੇਮਾਂ ਦੇ ਜ਼ਿਆਦਾ ਨੇ। ਉਹ ਹੈ ਉੱਥੇ ਜਿਹੜੇ ਗਰਾਊਂਡ ਲੈਵਲ 'ਤੇ ਅਸੀਂ ਉਸ ਨਰਸਰੀਆਂ ਦੇ ਵਿੱਚ ਵੀ ਕਬੱਡੀ ਦੇ ਪਲੇਅਰ ਪਾਵਾਂਗੇ ਅਤੇ ਉਦੋਂ ਹੀ ਉਹ ਟ੍ਰੇਨਡ ਜ਼ਿਆਦਾ ਸਹੀ ਹੋ ਸਕਦੇ ਨੇ ਜਦੋਂ ਸਾਡੇ ਕੋਚ ਟ੍ਰੇਨਡ ਹੋਣਗੇ। ਸਭ ਤੋਂ ਪਹਿਲਾਂ ਮੋਟਿਵ ਅਤੇ ਸਭ ਤੋਂ ਪਹਿਲਾ ਸਟੈਪ ਸਾਡਾ ਇਹੀ ਹੈ ਕਿ ਸਾਡੇ ਕੋਚ, ਸਾਡੇ ਗੁਰੂ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਸਾਨੂੰ ਟ੍ਰੇਨ ਕਰਨ ਦੀ ਲੋੜ ਹੈ ਅਤੇ ਉਹ ਟ੍ਰੇਨਡ ਕਰਾਂਗੇ।
ਸੈਣੀ ਸਾਹਿਬ, ਜਿਸ ਤਰ੍ਹਾਂ ਕਿ ਕੋਚਾਂ ਜਾਂ ਪਲੇਅਰ ਅੱਛਾ ਖੇਡਦਾ ਹੈ ਕਬੱਡੀ ਦੇ ਵਿੱਚ, ਜਿਸ ਤਰ੍ਹਾਂ ਕਿ ਤੁਸੀਂ ਦੱਸਿਓ ਕਿ ਹੋਰ ਗੇਮਾਂ ਦੇ ਵਿੱਚ ਉਹਨਾਂ ਨੂੰ ਵਧੀਆ ਸਰਕਾਰੀ ਨੌਕਰੀਆਂ ਮਿਲਦੀਆਂ ਨੇ, ਤੇ ਕਬੱਡੀ ਦੇ ਪਲੇਅਰਾਂ ਨੂੰ ਵੀ ਕੋਈ ਇਸ ਤਰ੍ਹਾਂ ਦਾ ਕੋਈ ਪਹਿਲ ਦਿੱਤੀ ਜਾਏਗੀ ਸਰ?
ਹੰਡਰਡ ਪਰਸੈਂਟ ਦਿੱਤੀ ਜਾਊਗੀ ਔਰ ਮੈਂ ਸਰਕਾਰਾਂ ਦੇ ਨਾਲ ਗੱਲ ਕਰੂੰਗਾ, ਪਰ ਅਸੀਂ ਪਹਿਲਾਂ ਇੱਕ ਇੰਨੇ ਕੁ ਜੋਗੇ ਹੋ ਜਾਈਏ ਕਿ ਅਸੀਂ ਆਪਣਾ ਹੱਕ ਮੰਨ ਲਈਏ, ਕਿਉਂਕਿ ਅੱਜ ਤੱਕ ਕਬੱਡੀ ਨੂੰ ਕਬੱਡੀ ਦਾ ਹੱਕ ਨਹੀਂ ਮਿਲਿਆ। ਕਬੱਡੀ ਦੇ ਪਲੇਅਰ ਵਾਂਝੇ ਰਹਿ ਜਾਂਦੇ ਨੇ, ਉਹ ਵਿਚਾਰੇ ਖੇਡ ਕੇ ਜਾ ਖੇਡ ਕੇ ਆਉਂਦੇ ਆ ਅਤੇ ਉਹਨਾਂ ਨੂੰ ਅਵਾਰਡ ਉਹਨਾਂ ਦੇ ਪੈਂਡਿੰਗ ਨੇ, ਉਹਨਾਂ ਦੀ ਨੌਕਰੀਆਂ ਪੈਂਡਿੰਗ ਨੇ। ਉਹ ਸਰਕਾਰਾਂ ਨਾਲ ਗੱਲ ਕੀਤੀ ਜਾਊਗੀ, ਪਰ ਅਸੀਂ ਇੱਕ ਵਾਰੀ ਏਸ਼ੀਆ ਕੱਪ ਕਰਾ ਦਈਏ, ਉਸ ਤੋਂ ਉਪਰੰਤ ਇਹ ਸਾਰੀ ਗੱਲਾਂ ਹਰੇਕ ਸਟੇਟ ਦੇ ਵਿੱਚ ਜਾ ਕੇ ਮੈਂ ਪਰਸਨਲੀ ਜਾ ਕੇ ਮੁੱਖ ਮੰਤਰੀ ਜਾਂ ਹੈੱਡ ਆਫ ਸਟੇਟ ਦੇ ਨਾਲ ਜਾ ਕੇ ਗੱਲ ਕਰੂੰਗਾ। ਔਰ ਇਹ ਨਹੀਂ ਕਿ ਵੀ ਇੰਡੀਆ ਦੇ ਵਿੱਚ ਹੀ, ਮੈਂ ਏਸ਼ੀਆ ਦੇ ਹਰ ਕੰਟਰੀ ਦੇ ਵਿੱਚ ਜਾਊਂਗਾ ਔਰ ਹਰ ਕੰਟਰੀ ਦੇ ਵਿੱਚ ਜਾ ਕੇ ਕਬੱਡੀ ਨੂੰ ਪ੍ਰਮੋਟ ਕਰੂੰਗਾ ਅਤੇ ਗੱਲ ਕਰੂੰਗਾ।
ਜਿਸ ਤਰ੍ਹਾਂ ਕਿ ਕੁੜੀਆਂ ਵੀ ਆ ਰਹੀਆਂ ਕਬੱਡੀ ਦੇ ਵਿੱਚ, ਕੁੜੀਆਂ ਨੂੰ ਵੀ ਪਹਿਲ ਦਿੱਤੀ ਜਾਏਗੀ ਕਬੱਡੀ ਦੀ, ਇਸ ਤਰ੍ਹਾਂ ਦੀਆਂ ਗੇਮਾਂ?
ਇਕੁਅਲ ਹੋਊਗੇ, ਇਕੁਅਲ ਇਵੈਂਟ ਹੋਣਗੇ। ਜੇ ਚਾਰ ਇਵੈਂਟ ਹੈਗੇ, ਉਹਦੇ ਵਿੱਚ ਇੱਕ ਸੀਨੀਅਰ ਕੁੜੀਆਂ ਦਾ ਹੋਊਗਾ, ਇੱਕ ਜੂਨੀਅਰ ਹੋਊਗਾ, ਇੱਕ ਸੀਨੀਅਰ ਬੰ ਮੁੰਡਿਆਂ ਦਾ ਹੋਊਗਾ, ਇੱਕ ਜੂਨੀਅਰ ਬੱਚਿਆਂ ਦਾ ਹੋਊਗਾ ਅਤੇ ਇਕੁਅਲ ਹੋਣਗੇ। ਇਹ ਨਹੀਂ ਕਿ ਵੀ ਮੁੰਡਿਆਂ ਦੇ ਚਾਰ ਗੇਮ ਅਸੀਂ ਕਰਾਤੇ ਅਤੇ ਕੁੜੀਆਂ ਦਾ ਇੱਕ ਕਰਾਤਾ। ਇਕੁਅਲ, ਜੇ ਚਾਰ ਹੈਗੇ ਤਾਂ ਦੋ ਉਹਨਾਂ ਦੇ, ਦੋ ਉਹਨਾਂ ਦੇ।
ਸੈਣੀ ਸਾਹਿਬ, ਕਬੱਡੀ 'ਚ ਨਸ਼ਾ ਜਿਹੜਾ ਉਹ ਜ਼ਿਆਦਾ ਐਂਟਰ ਹੋ ਰਿਹਾ, ਉਹਨੂੰ ਰੋਕਣ ਲਈ ਕੋਈ ਵਿਸ਼ੇਸ਼ ਉਪਰਾਲਾ ਤੁਹਾਡੀ ਫੈਡਰੇਸ਼ਨ ਵੱਲੋਂ?
ਕਬੱਡੀ ਏਸ਼ੀਅਨ ਕਬੱਡੀ ਫੈਡਰੇਸ਼ਨ ਦਾ ਮੇਨ ਮਕਸਦ, ਗੁਲਾਬ ਸਿੰਘ ਸੈਣੀ ਦਾ ਮੇਨ ਮਕਸਦ ਨਸ਼ਿਆਂ ਨੂੰ ਰੋਕਣ ਲਈ ਹੈ ਕਿ ਸਾਡੇ ਪਲੇਅਰਾਂ ਦੇ ਵਿੱਚ, ਜਿੱਥੇ ਅਸੀਂ ਬਾਹਰ ਬੈਠੇ ਐਨ ਆਰ ਆਈ ਭਰਾ ਨੇ, ਹੋਰ ਭਰਾ ਨੇ, ਇੱਥੇ ਬੈਠੇ ਨੇ ਜਿਹੜੇ, ਉਹ ਸੋਚਦੇ ਆ ਵੀ ਆਪਾਂ ਆਪਣੇ ਪ੍ਰਦੇਸ਼ ਨੂੰ, ਆਪਣੇ ਪੰਜਾਬ ਨੂੰ ਕਿੱਦਾਂ ਬਚਾਈਏ ਔਰ ਔਰ ਨਸ਼ਿਆਂ ਦੀ ਸਾਰੇ ਗੱਲ ਕਰਦੇ ਆ, ਭਾਵੇਂ ਪੋਲੀਟਿਕਸ ਦੀ ਗੱਲ ਕਰੀਏ ਜਾਂ ਕਿਸੇ ਵੀ ਗੱਲ, ਕਿਤੇ ਵੀ ਗੱਲ ਕਰੀਏ, ਅਸੀਂ ਗੱਲ ਕਰਦੇ ਹਾਂ ਵੀ ਨਸ਼ਿਆਂ ਤੋਂ ਕਿੱਦਾਂ ਬਚਾਈ ਜਾਏ। ਦੂਜੇ ਪਾਸੇ ਸਾਡੇ ਪਲੇਅਰ ਉਹੀ ਨਸ਼ਾ।